ਅਕਾਲ ਜੀ ਸਾਰਿਆਂ ਨੂੰ, ਹੋਰ ਦੋਸਤੋ ਕੀ ਹਾਲ ਚਾਲ ਨੇ ਜੀ? ਕਬੂਤਰ ਕਬਾਤਰ ਠੀਕ ਆ ਸਾਰੇ ਬਾਈਆਂ ਦੇ, ਘਰ ਪਰਿਵਾਰ ਸੈੱਟ ਨੇ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆ ਜੀ, ਤੇ ਅੱਜ ਥੋੜਾ ਜਿਹਾ ਮੂਡ ਹੈ ਨਹੀਂ ਬਲੌਗ ਸਟਾਰਟ ਕਰਨ ਦਾ, ਤਾਂ ਕਰਕੇ। ਤੇ ਫਿਲਹਾਲ ਗਗਨ ਦੇ ਫੋਨ ਆਈ ਜਾਂਦੇ, ਪਤਾ ਨਹੀਂ ਕੀ ਕਹਿੰਦਾ ਯਾਰ ਇਹ, ਕਿਵੇਂ ਆ ਉਹ ਹੱਥ ਵਾਰੀ ਜਾਂਦਾ। ਤੇ ਚਲੋ ਗੱਲ ਕਰਦੇ ਆ, ਫਿਰ ਦੱਸਦੇ ਆ ਕੀ ਕਹਿੰਦਾ ਬਈ। ਉਹ ਗਗਨ ਕਹਿੰਦਾ ਵੀ ਪਿੰਡ ਜਾ ਕੇ ਆਉਣਾ, ਰੇਹ ਦੇ ਗੱਟੇ ਚੱਕ ਕੇ ਲਿਆਉਣੇ ਆ, ਤੇ ਚੱਲੇਗਾ ਨਾਲ? ਮੈਂ ਹਾਂ ਚੱਲ ਚੱਲ ਵੜਾਂਗੇ, ਠੀਕ ਹੈ ਜੀ। ਤੇ ਉਹਦੇ ਨਾਲ ਪਿੰਡ ਪੁੰਡ ਚੱਲਦੇ ਆ, ਫਿਰ ਆਣ ਕੇ ਕੰਟੀਨਿਊ ਕਰਦੇ ਆ, ਠੀਕ ਹੈ ਮੇਰੇ ਬਾਈ। ਤੇ ਤੁਸੀਂ ਚੈਨਲ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਲੈ ਤਾਂ ਜਾਊਗਾ ਨਾ ਇਹ ਕਿਤੇ, ਹੁਣ ਉਹ ਫਿਰ ਰਾਹ 'ਚ ਹੀ ਰੁਕ ਜੇ।
ਇਹ ਤਾਂ ਲੈ ਜੂਗਾ। ਕਾਹਨੂੰ ਇੰਨੇ ਗੇੜੇ ਲਾਤੇ ਉਹ ਇੰਨੇ ਗੇੜੇ ਲਾਤੇ।
ਹੈਂ, ਚੱਲ ਲਾ ਜੋਰ ਆ ਬੱਲੇ, ਇਹ ਸੰਭਲ ਦੀ ਬ੍ਰੇਕਾਂ ਵੀ ਨੀ ਲੱਗਦੀਆਂ ਇਹਦੀਆਂ, ਵੇਖੀ ਧਿਆਨ ਨਾਲ ਜਾਈ। ਚੱਲ ਮੈਂ ਬਾਹਰ ਚੱਲਿਆ ਅੱਡੇ ਤੇ, ਚੰਗਾ ਮੈਂ ਚੱਲਿਆ ਜਾਗਾ। ਗਗਨ ਤਾਂ ਗਿਆ ਜੀ ਲੈ ਕੇ ਗੱਟਾ, ਤੇ ਹੁਣ ਆਪਾਂ ਵੀ ਚੱਲੀਏ ਸਾਈਕਲ ਲੈਣ, ਠੀਕ ਹੈ ਜੀ। ਆ ਚੱਲਦੇ ਆ ਜੀ। ਹਾਂਜੀ ਬਈ, ਪਿੰਡੋਂ ਤੋਂ ਵਾਪਸ ਆ ਚੁੱਕੇ ਸੀਗੇ, ਤੇ ਇੱਧਰ ਮੈਂ ਕਬੂਤਰਾਂ ਦਾ ਖੁੱਡਾ ਖੋਲਦਾ ਸੀ ਤੇ ਚਾਬੀ ਉੱਧਰ ਰਹਿ ਗਈ। ਤੇ ਸੱਚ ਇੱਧਰ ਸਾਡੇ ਪਿੰਡ 'ਚ ਰਿਸ਼ਤੇ ਮਤਲਬ ਗਗਨ ਕੇ ਜਿਹੜੇ ਨਾਨਕੇ ਪਿੰਡ 'ਚ ਹੀ ਆ, ਉਹ ਉਹਨਾਂ ਦੇ ਮਤਲਬ ਲੜਕਾ ਹੋਇਆ ਤੇ ਉਹ ਸਰੀਂ ਬੰਨ੍ਹ ਕੇ ਗਏ ਆਪਣੇ ਦੋਨਾਂ ਘਰੇ। ਇੱਧਰ ਕਬੂਤਰਾਂ ਵਾਲੇ ਘਰੇ ਵੀ ਬੰਨ੍ਹ ਗਏ ਤੇ ਉੱਧਰ ਵੀ ਬੰਨ੍ਹ ਗਏ। ਉਹਨੂੰ ਪਤਾ ਵੀ ਵਲੌਗਰ ਸਾਹਿਬ ਤਾਂ ਇੱਧਰ ਰਹਿੰਦੇ ਆ, ਤਾਂ ਕਰਕੇ ਕਬੂਤਰਾਂ ਵਾਲੇ ਘਰ 'ਚ ਵੀ ਬੰਨ੍ਹ ਗਏ। ਤੇ ਬਹੁਤ ਖੁਸ਼ੀ ਆਪਾਂ ਨੂੰ, ਨਜ਼ਾਰੇ ਆ ਜੀ ਫੁੱਲ, ਅੱਜ ਤਾਂ ਚਿੱਤ ਖਿੜਿਆ ਖਿੜਿਆ ਜੀ, ਕਿਆ ਬਾਤਾਂ ਨੇ। ਤੇ ਬਾਕੀ ਓਕੇ ਰਿਪੋਰਟ ਆ ਜੀ, ਕਿਉਂਕਿ ਅੱਜ ਥੱਕੇ ਥੁੱਕੇ ਹੈ ਨਹੀਂ ਆਪਾਂ, ਟੌਰ ਨਾਲ ਮੋਟਰਸਾਈਕਲ ਤੇ ਗਏ ਸੀ, ਟੌਰ ਨਾਲ ਮੋਟਰਸਾਈਕਲ ਤੋਂ ਸਕੂਲੋਂ ਪੁੱਠੇ ਆ ਕੇ, ਤਾਂ ਕਰਕੇ ਉਧਰ ਪੱਠੇ ਵੀ ਵੱਢਤੇ ਆ। ਤੇ ਫਿਲਹਾਲ ਮੈਨੂੰ ਲੱਗਦਾ ਮਿੰਨੀ ਮਿੰਨੀ ਕਣੀ ਵੀ ਆਉਣ ਲੱਗ ਗਈ ਆ, ਦੇਖੋ ਜੀ ਕਣੀਆਂ ਆ ਗਈਆਂ, ਮੀਂਹ ਦਾ ਮੌਸਮ ਹੈ। ਤੇ ਹੁਣ ਆਪਾਂ ਕਬੂਤਰਾਂ ਦੇ ਦਾਣੇ ਦੂਣੇ ਪਾ ਦਈਏ, ਬੈਟਰੀ ਵੀ ਫੋਨ ਦੀ 8% ਆ, ਤਾਂ ਕਰਕੇ ਕਿਆ ਬਾਤਾਂ ਨੇ ਜੀ। ਹਾਂਜੀ ਬਈ, ਤੇ ਇੱਧਰ ਆਪਾਂ ਦੂਜੇ ਖੁੱਡੇ ਦੀ ਚਾਬੀ ਚੱਕ ਲਈ ਜੀ, ਦੂਜੇ ਕੀ ਇੱਕ ਹੀ ਖੁੱਡਾ ਆਪਣੇ ਕੋਲ ਕਿਹੜਾ 15, ਬਸ ਚਾਬੀ ਚੱਕ ਲਈ ਆ। ਤੇ ਜਾ ਕੇ ਹੁਣ ਕਬੂਤਰਾਂ ਵਾਲਾ ਖੁੱਡਾ ਖੋਲਦਾ, ਫੋਨ ਦੀ ਬੈਟਰੀ ਹੋ ਗਈ ਬਈ 6%। ਤੇ ਕਿਤੇ ਆਉਣਾ ਹੋਵੇ ਆਪਾਂ ਵਲੌਗ ਬੋਲੀ ਜਾਈਏ, ਭਕਾਈ ਮਰੀ ਜਾਈਏ ਤੇ ਫੋਨ ਬੰਦ ਹੋ ਜੇ। ਇੱਧਰ ਕਿਆ ਬਾਤਾਂ ਨੇ, ਇਹਦਾ ਥੰਬਨੇਲ ਲਾਵਾਂਗੇ ਜੀ ਵੀਡੀਓ ਦੇ ਵਿੱਚ, ਐਂ ਗੱਲ ਨਹੀਂ ਬਣਦੀ ਥੰਬਨੇਲ ਤੋਂ ਬਗੈਰ ਜੀ। ਬਸ ਓਕੇ ਰਿਪੋਰਟ ਹੈ ਜੀ। ਤੇ ਇੱਧਰ ਆਹ ਗੇਟ ਖੋਲ ਕੇ ਤੇ ਚਾਬੀ ਚੁਬੀ ਚੱਕੀਏ ਤੇ ਫਿਰ ਅੱਗੇ ਦਾ ਪ੍ਰੋਸੈਸ ਸ਼ੁਰੂ ਕਰਦੇ ਆਂ ਕਿ ਬਈ। ਤੇ ਹੁਣ ਆ ਗਏ ਸੀ ਇੱਧਰਲੇ ਘਰੇ, ਆਹ ਦੇਖੋ ਜੀ ਕਿਆ ਬਾਤਾਂ ਨੇ, ਲੱਗੇ ਹੋਏ ਬਕਾਨੇ ਆਪਣੇ ਕਬੂਤਰਾਂ ਵਾਲੇ ਘਰੇ। ਤੇ ਬਸ ਹੁਣ ਬਈ ਕੋ ਲਾਈਟ ਆ ਗਈ ਸੀਗੀ, ਮੀਂਹ ਪੈਣ ਲੱਗ ਗਿਆ ਜੀ ਕਣਮਣ ਕਣਮਣ। ਤੇ ਇੱਧਰ ਹੀ ਕਿਆ ਬਾਤਾਂ ਨੇ, ਕਬੂਤਰ ਕਬਾਤਰ ਵਿਖਾ ਦਿੰਨੇ ਆ ਬਈ। ਉਹ ਜੋੜੀ ਦਾ ਬੱਚਾ ਨਹੀਂ ਵਿਖਾਉਣਾ ਜਿੰਨਾ ਚਿਰ ਤੁਸੀਂ ਮੇਰੇ ਚੈਨਲ ਤੇ ਕਿੰਨੇ ਦਾ ਆਪਾਂ ਟਾਰਗੇਟ ਰੱਖੀਏ? ਹਾਂ, 4000 ਨਹੀਂ ਕਰਦੇ, 3000 ਹੈਗੇ, 3500, 4000 ਕੰਪਲੀਟ ਕਰ ਦੋ, ਬੱਚੇ ਦਾ ਸ਼ੌਂਕ ਕਰਾ ਦਾਂਗੇ, ਠੀਕ ਹੈ ਜੀ। ਤੇ ਓਨਾ ਚਿਰ ਆਪਾਂ ਬੱਚਾ ਜਮਾਂ ਹੀ ਨਹੀਂ ਵਿਖਾਉਂਦੇ, ਭੋਰਾ ਵੀ ਨਹੀਂ ਵਿਖਾਉਂਦੇ, ਠੀਕ ਹੈ ਜੀ। ਤੇ ਬਸ ਹੁਣ ਦਾਣੇ ਦੂਣੇ ਪਾਉਣੇ ਆ ਤੇ ਉਹ ਜੋੜੀ ਦੇ ਆਂਡੇ ਚੱਕਦੇ ਆ, ਠੀਕ ਹੈ ਜੀ, ਉੱਥੋਂ ਫੋਕਾ ਅੰਡਾ। ਤੇ ਪਹਿਲਾਂ ਯਾਰ ਆਪਾਂ ਪਿੰਡ ਜਾ ਆਈਏ, ਥੋੜਾ ਜਿਹਾ ਕੰਮ ਜਾ ਕੇ ਆਉਣਾ ਜ਼ਰੂਰੀ। ਤੇ ਇਧਰ ਕਿਣਮਣ ਕਿਣਮਣ ਮੀਂਹ ਵੀ ਆ ਗਿਆ। ਮੈਂ ਚੱਲ ਪਹਿਲਾਂ ਕਬੂਤਰ ਵਿਖਾ ਦਈਏ ਬਾਈਆਂ ਨੂੰ। ਤੇ ਪਿੰਡ ਜਾਣਾ ਵੀ ਬਹੁਤ ਅਤੀ ਜ਼ਰੂਰੀ ਆ, ਪਿੰਡ ਨਾ ਗਏ ਨਾ ਕੰਮ ਅੜ ਜੂਗਾ ਆਪਣਾ, ਤਾਂ ਕਰਕੇ, ਠੀਕ ਹੈ ਜੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਗੇਟ ਲਾ ਦਈਏ। ਲਓ ਜੀ, ਲੱਗ ਗਿਆ ਗੇਟ, ਬਾ ਖੁੱਲਦਾ ਹੀ ਨਹੀਂ। ਤੇ ਬਾ ਇੰਨੇ ਚ ਮੈਂ ਆ ਜਾਊਂਗਾ, ਇੱਧਰ ਖੁੱਲਿਆ ਰਹਿਣ ਤੋਂ ਬਾਅਦ ਘਰੇ ਹੀ ਆ ਸਾਰੇ। ਤੇ ਬਾ ਮੈਂ 5 ਮਿੰਟਾਂ 'ਚ ਹੀ ਆ ਜਾਣਾ ਜੀ। ਤੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਕੰਮ ਬੜਾ ਜ਼ਰੂਰੀ, ਜਾਣਾ, ਭੱਜ ਕੇ ਚੱਲੀਏ, ਠੀਕ ਹੈ ਜੀ। ਮਿਲਦੇ ਆ ਫਿਰ 1 ਮਿੰਟ ਤੋਂ ਬਾਅਦ। ਮੋਟਰਸਾਈਕਲ ਤੇ ਜਾਣਾ, ਕਾਰ ਹੁੰਦੀ ਤਾਂ ਕਾਰ ਤੇ ਚੱਲ ਵੜਦੇ, ਠੀਕ ਹੈ ਜੀ। ਆਪਾਂ ਚੱਲਦੇ ਹਾਂ ਹੁਣ, ਹੋ ਰਿਹਾ ਮੋਟਰਸਾਈਕਲ ਆਪਣਾ ਜੀ। ਇੱਧਰ ਆਊਟਫਿਟ ਚੇਂਜ ਕਰ ਲਈ ਜੀ, ਹੁੱਡੀ ਤੇ ਪਾ ਲਈ ਲੋਅਰ। ਹੁਣ ਚੱਲੀਏ ਪਿੰਡ, ਠੀਕ ਆ ਜੀ, ਜ਼ਰੂਰੀ ਕੰਮ ਜਾਣਾ, ਮਾਰ ਕੇ ਸੈਲਫ ਪਿੰਡ ਚੱਲਦੇ ਆਂ ਜੀ, ਫਿਰ ਵਿਖਾਉਣੇ ਆ। ਲਓ ਜੀ, ਕਹਿੰਦੇ ਕਿੱਥੇ ਪਹੁੰਚ ਗਏ ਜੀ? ਕਹਿੰਦੇ ਪਿੰਡ ਪਹੁੰਚ ਗਏ ਜੀ। ਅੱਗੇ ਸਾਡਾ ਪਿੰਡ ਆ ਗਿਆ ਜੀ, ਦੋਦੇ ਵਾਲਾ ਜੀ, ਢਾਣੀ ਨੂੰ ਰਾਹ ਜਾਂਦਾ ਜੀ। ਤੇ ਵਿਖਾਈਏ ਫਿਰ ਅੱਗੇ ਆਪਣੇ ਰਾਹ ਮੋੜ। ਪਹਿਲਾਂ ਫਲੈਸ਼ ਬੰਦ ਕਰ ਲਈਏ ਫੋਨ ਦੀ, ਅਗਲਾ ਕਹੂਗਾ ਕੀ ਕਰੀ ਜਾਂਦਾ। ਲਓ ਜੀ, ਹੁਣ ਜਗਾ ਲਈ ਫਲੈਸ਼ ਤਾਂ ਬੰਦ ਕਰਤੀ ਆਪਾਂ, ਤੇ ਹੁਣ ਵਿਖਾਉਣੇ ਆ ਜੀ ਪਿੰਡ ਸਾਡਾ, ਠੀਕ ਆ ਮੇਰੇ ਵੀਰੋ। ਆਸ਼ਾ ਜਾਂਦਾ ਜੀ ਅੱਗੇ, ਆਸ਼ਾ ਪੱਲੀ ਲੈ ਕੇ ਬੈਠੇ ਲੋਕ ਨੇ ਇੰਨੀ ਪੰਡਾਈਆਂ। ਉਹ ਦੇਖੋ ਜੀ, ਉਹਦਾ ਸਾਡਾ ਪਿੰਡ ਅੱਗੇ ਦੋਦੇ ਵਾਲਾ ਲਿਖਿਆ, ਜੂਮ ਕਿਵੇਂ ਵੱਜੂਗਾ ਚੱਲ ਓਕੇ ਔਰ ਆ ਜੀ। ਕਹਿੰਦੇ ਕਿਆ ਬਾਤਾਂ ਨੇ, ਆਹ ਲਿਖਿਆ ਸਾਡੇ ਪਿੰਡ ਦਾ ਸੁਨਹਿਰੀ ਅੱਖਰਾਂ 'ਚ ਨਾਮ ਦੋਦੇ ਵਾਲਾ। ਚਲੋ ਅੱਗੇ ਚੱਲਦੇ ਹਾਂ ਜੀ। ਹਾਂਜੀ ਮੇਰੇ ਵੀਰੋ, ਤੇ ਫਿਰਨੀ ਫਿਰਨੀ ਤੇ ਹੋ ਗਈ ਜੀ ਪਿੰਡ ਦੀ ਤੇ ਬਾਹਰਲੇ ਪਾਸੇ, ਤੇ ਬਸ ਹੁਣ ਦੁਕਾਨ ਤੇ ਜਾਣਾ ਸੀਗਾ, ਦੁੱਧ ਲੈ ਕੇ ਆਉਣਾ ਤੇ ਨਾਲੇ ਹੋਰ ਸਮਾਨ ਲੈ ਕੇ ਜਾਣਾ ਸੀ, ਉਹਦੀ ਦੁਕਾਨ, ਠੀਕ ਹੈ ਜੀ। ਬਾਹਰੋਂ ਬਾਹਰੋਂ ਮੈਂ ਕਿਹਾ ਛੇਤੀ ਮੁੜ ਚੱਲੀਏ, ਤੇ ਫਿਰ ਮੁੜ ਕੇ ਦਾਣੇ ਦੂਣੇ ਵੀ ਪਾਉਣੇ ਆ। ਤੇ ਦੁਕਾਨ ਤੇ ਜਾ ਕੇ ਆਪਾਂ ਨਹੀਂ ਕਰਦੇ ਵਲੌਗ ਸ਼ੂਟ, ਸ਼ਰਮ ਆਉਂਦੀ ਆ, ਸੰਗ ਲੱਗਦੀ, ਸ਼ਰਮ ਤਾਂ ਕਾਹਦੀ ਆਉਂਦੀ ਆ, ਸੰਗ ਲੱਗਦੀ ਆ, ਠੀਕ ਹੈ ਜੀ। ਤਾਂ ਚੱਲਦੇ ਆ ਫਿਰ।
ਤੇ ਥੱਲੇ ਰੱਖੂੰਗਾ।
ਅੱਛਾ, ਕੀ ਹੋ ਗਿਆ?
ਹੋਰ ਨਾ ਕੋਈ ਕੀ ਯਾਰ,
ਬਈ? ਇਹ ਜਵਾਕ ਦੇ ਕਬੂਤਰ ਕੱਢ ਕੇ ਲੈ ਗਿਆ ਕੋਈ ਸਾ ਪਿੰਡ ਦਾ ਹੀ ਹੈ ਕਿ ਪਾਸੇ ਦਾ?
ਪਿੰਡ ਦਾ ਹੀ ਹੈ ਬਸ।
ਠੀਕ ਆ ਬਈ, ਆਏ ਦੇ ਕੰਮ ਨਾ ਕਰਿਆ ਕਰੋ, ਮਾੜੀ ਮੋਟੀ ਸ਼ਰਮ ਕਰ ਲਿਆ ਕਰੋ। ਜਵਾਕ ਨੇ ਮਸਾਂ ਜੋੜੇ ਹੁੰਦੇ ਆ, ਤੁਸੀਂ ਚੱਕ ਕੇ ਲੈ ਜਾਂਦੇ ਹੋ, ਮੰਗ ਲਿਆ ਕਰੋ ਹਨਾ ਵੀ।
ਨਹੀਂ ਯਾਰ, ਚੰਗੇ ਜਾਨਵਰ ਸੀ ਇੱਕ ਦੀ।
ਮਾੜੀ ਨਾ ਤੂੰ ਵੀ ਫੁਕਰੀ ਘੱਟ ਮਾਰਿਆ ਕਰ।
ਆ ਨਹੀਂ ਓਏ, ਮੈਂ ਕੂਦ ਕੱਢਣੇ ਬੰਦ ਕਰਤੀ ਜਮਾਂ ਹੀ।
ਹਾਂ।
ਕੂਦ ਉੱਡ ਡੋਂਦਾ ਹੀ ਨਹੀਂ ਸੀ ਮੈਂ।
ਕਿਵੇਂ ਆ, ਕਿਵੇਂ ਫਿਰਨੇ? ਵਧੀਆ। ਤੇ ਮੈਨੂੰ ਐਂ ਕਰ, ਦਲੀਆ ਤੋਲ ਦੇ ਕਿਲੋ, ਉਹ ਕਿਲੋ ਨਹੀਂ ਸੱਚ ਧੀਆਂ ਦਾ।
20 ਦਾ, 20 ਦਾ, 20 ਦਾ, 20 ਦਾ ਬ్రో।
ਦਲੀਆ ਕਰ ਦਾਂਗੇ ਖਾਣਾ।
ਲਓ ਬਈ, ਇਸ ਦੁਕਾਨ ਤੋਂ ਤਾਂ ਲੈ ਲਿਆ ਆਪਾਂ ਦਲੀਆ ਤੇ ਹੁਣ ਚੱਲਦੇ ਹਾਂ ਅਗਲੀ ਤੇ ਦੁੱਧ ਲੈ ਕੇ ਆਈਏ। ਹਾਂਜੀ ਬਾਈ, ਤੇ ਦੁੱਧ ਤੇ ਇੱਧਰ ਆਪਣੀ ਜੇਬ 'ਚ ਦਲੀਆ ਲੈ ਲਿਆ ਜੀ। ਹੁਣ ਘਰੇ ਚੱਲਦੇ ਆਂ ਤੇ ਘਰੇ ਆ ਕੰਟੀਨਿਊ ਕਰਦੇ ਆਂ ਜੀ। ਹਨੇਰਾ ਹੋ ਚੁੱਕਿਆ, ਬਾਹਰ ਠੰਡ ਲੱਗੀ ਜਾਂਦੀ ਹੈ, ਕਣੀਆਂ ਪੈਂਦੀਆਂ ਮਾੜੀਆਂ ਮਾੜੀਆਂ, ਤੇ ਘਰੇ ਆ ਕੰਟੀਨਿਊ ਕਰਾਂਗੇ। ਰਾਹ 'ਚ ਭੈੜੇ ਲੱਗਦੇ ਐਵੇਂ। ਤੇ ਸਾਡਾ ਪਿੰਡ ਇੱਧਰ ਆਇਆ ਵਾ, ਠੀਕ ਆ ਜੀ, ਓਕੇ ਰਿਪੋਰਟ ਆ ਬਾਕੀ। ਹਾਂਜੀ ਬਈ, ਪਿੰਡੋਂ ਆ ਗਏ ਸੀ। ਇੱਧਰ ਆਪਣਾ ਪਸ਼ੂਆਂ ਵਾਲਾ ਕੀ ਮੇਨ ਗੇਟ ਲਾਉਣ ਆਏ ਸੀ। ਅੱਖਾਂ 'ਚ ਲਾਈਟ ਵੱਜਦੀਆਂ, ਲੱਗਦਾ ਡਿੱਗਾਂਗੇ ਜਿਵੇਂ। ਤੇ ਬਸ ਹੁਣ ਬਈ ਕਬੂਤਰਾਂ ਨੂੰ ਦਾਣੇ ਪਾਉਣੇ ਆ, ਠੀਕ ਆ ਬਈ। ਤੇ ਕਣੀ ਪੈਂਦੀਆਂ ਮਿੰਨੀ ਮਿੰਨੀ, ਤੇ ਉਹ ਬੋਰ ਬੰਦ ਕਰਕੇ ਆਏ ਸੀ ਯਾਰ, ਤੇ ਗਗਨ ਕਹਿੰਦੇ ਚਲਾਇਆ ਸੀ, ਫਿਰ ਉਹ ਗਗਨ ਉੱਥੇ ਸੀ ਤੇ ਮੈਂ ਜਾ ਵੜਿਆ ਤਾਂ ਕਰਕੇ। ਤੇ ਬਸ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਤੇ ਪਾਣੀ ਗਰਮ ਕਰਕੇ ਚੱਲਦੇ ਆ, ਠੀਕ ਆ ਜੀ। ਬਸ ਅੱਗੇ ਵੇਖੀ ਚੱਲੋ ਯਾਰ ਕੀ ਬਣਦਾ ਕੀ ਨਹੀਂ। ਲਓ ਜੀ, ਇੱਧਰ ਜੋਰਾਂ ਜੋਰਾਂ ਦਾ ਮੀਂਹ ਆ ਗਿਆ ਜੀ। ਚੱਲ ਗਗਨ ਦੀ ਮੁਰਾਦ ਪੂਰੀ ਹੋ ਗਈ ਜੀ। ਗਗਨ ਕਹਿੰਦਾ ਸੀ ਮੀਂਹ ਆ ਜੇ ਤੇ ਤੜਕੇ ਬੋਰ ਚਲਾਉਣਾ ਨਾ ਪਵੇ, ਕਿਉਂਕਿ ਕਣਕ ਨੂੰ ਪਾਣੀ ਲਾਉਂਦਾ ਸੀ, ਠੀਕ ਆ ਬਈ। ਤੇ ਆਪਾਂ ਨੂੰ ਤੁਹਾਨੂੰ ਪਤਾ ਵੀ ਫਾਰਮਿੰਗ ਦਾ ਥੋੜ੍ਹਾ ਜਿਹਾ ਘੱਟ ਪਤਾ, ਆਪਾਂ ਉਸ ਪਾਸੇ ਗਏ ਨਹੀਂ, ਪੈਲੀ ਪੂਲੀ ਠੇਕੇ ਦਿੰਦੇ ਆ ਤੇ ਤਾਂ ਕਰਕੇ। ਤੇ ਬਾਕੀ ਚੱਲ ਵਧੀਆ ਯਾਰ, ਅਗਲੇ ਦੇ 4 ਰੁਪਈਏ ਬਚ ਗਏ, ਮੀਂਹ ਆ ਗਿਆ ਤਾਂ ਬਹੁਤ ਵਧੀਆ ਗੱਲ ਹੈ। ਤੇ ਇੱਧਰ ਬਈ ਹੁਣ ਕਬੂਤਰਾਂ ਨੂੰ ਦਾਣੇ ਪਾ ਦਈਏ ਆਪਾਂ ਤੇ ਪਾਣੀ ਪਾ ਦਈਏ, ਠੀਕ ਆ ਬਈ। ਲਓ ਜੀ, ਖੁੱਡਾ ਤਾਂ ਖੋਲ੍ਹ ਲਿਆ, ਉਹ ਤਾਂ ਸਾਰਿਆਂ ਨੂੰ ਪਤਾ ਬਈ, ਅੰਨਿਆਂ ਨੂੰ ਪਤਾ ਲੱਗ ਜਾਂਦਾ ਕਿ ਗੇਟ ਖੋਲ੍ਹ ਲਿਆ। ਇਹ ਤਾਂ ਵੀ ਆਪਾਂ ਪਕਾਈ ਮਾਰਤੀ, ਚਲੋ ਕੋਈ ਨਾ। ਲਓ ਜੀ, ਤੇ ਹੁਣ ਪਾ ਦਈਏ ਦਾਣੇ, ਲੈ ਆਂਦੀ ਸੀ ਕੌਲੀ ਭਰ ਕੇ। ਆਜੋ ਪੁੱਤ, ਆ ਜਾ, ਆਜੋ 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 ਆਜੋ, ਭੱਜੋ ਭੱਜੋ, ਖਾ ਲਓ ਦਾਣੇ। ਸ਼ੁਰੂ ਅੱਧੇ ਕਿੱਧਰ ਰੱਖ ਦਈਏ ਇਹਨਾਂ ਨੂੰ, ਇੱਧਰ ਤਾਂ ਪਈ ਆ। ਪਾਣੀ ਚੇਂਜ ਕਰ ਦਈਏ, ਪਾਣੀ ਇਹਨਾਂ ਦਾ ਖਰਾਬ ਹੋਇਆ ਪਿਆ। ਪਾਣੀ ਯਾਰ ਗੇਟ ਖੁੱਲ੍ਹਾ ਹੀ ਰੱਖਦਾ, ਉੱਥੋਂ ਆਪੇ ਪੀ ਪੂ ਲੈਂਦੇ ਆ, ਠੀਕ ਹੈ ਜੀ। ਤੇ ਉਧਰ ਪਾਣੀ ਲਿਆਣ ਕੇ ਪਾ ਦਿੰਨੇ ਆਪਾਂ ਤੇ ਆਹ ਪਾਣੀ ਚੱਕ ਦਿੰਨੇ ਆ, ਠੀਕ ਹੈ ਜੀ। ਆ ਉੱਥੋਂ ਮੈਂ ਟੂਟੀ ਤੋਂ ਭਰ ਲਿਆਉਣਾ। ਤੇ ਬਾਕੀ ਓਕੇ ਆ। ਇੱਧਰ ਦੂਜਾ ਅੰਡਾ ਤਾਂ ਲਾਉਂਦੀ ਨਹੀਂ, ਇਹਨੇ ਵੀ ਇੱਕ ਅੰਡਾ ਲਾਇਆ। ਇੱਧਰ ਤੂੰ ਬੱਤ ਵਿਖਾਈ, ਤੂੰ ਕਿਹੜਾ ਇੱਥੇ 36 ਲਾ ਦੇ, ਤੂੰ ਵੀ ਇੱਕ ਹੀ ਲਾਇਆ, ਉਹ ਵੀ ਫੋਕਾ। ਤੇ ਆਹ ਕਬੂਤਰੀ ਨੂੰ ਅੱਗੇ ਦੱਸਾਂਗੇ, ਹੁਣ ਨਹੀਂ ਦੱਸਦੇ। ਤੇ ਇਹਨੇ ਵੀ ਇੱਕ ਅੰਡਾ ਲਾਇਆ ਜੀ ਇਸ ਕਬੂਤਰੀ ਨੇ, ਠੀਕ ਹੈ ਜੀ। ਪਤਾ ਨਹੀਂ ਕੀ ਚੱਕਰ ਹੈ ਯਾਰ, ਇੱਕ ਅੰਡਾ ਕਿਉਂ ਲਾਇਆ, ਇੱਕ ਹੀ ਲਾਇਆ। ਚੱਲ ਬੱਚੇ ਨਿਕਲੇ ਹੋਣੇ ਇਹਦੇ ਚੋਂ। ਜੇ ਇੱਧਰ ਇਹਨਾਂ ਨੇ ਅੰਡੇ ਲਾ ਤੇ ਫਿਰ ਟਾਲ ਕੇ ਇਹਨਾਂ ਥੱਲੇ ਰੱਖ ਦਾਂਗੇ, ਠੀਕ ਹੈ। ਬਸ ਹੁਣ ਪਾਣੀ ਲਿਆਵਾਂ, ਪਾਣੀ ਲਿਆਇਆ ਚੱਕ ਕੇ, ਆਹ ਚੇਂਜ ਕਰ ਲਿਆਵਾਂ, ਠੀਕ ਹੈ। ਤੇ ਫਿਰ ਕਬੂਤਰ ਨੂੰ ਰੱਖਦੇ ਆਣ ਕੇ। ਗੇਟ ਖੋਲ੍ਹਣਾ ਪੈਰ ਨਾਲ ਜੀ। ਮੀਂਹ ਵੇਖੋ ਬਈ, ਕਿਆ ਬਾਤਾਂ। ਗੇਟ ਭੇੜ ਦਈਏ ਤੇ ਆ ਛੋਲੇ ਚੱਕ ਕੇ ਅੰਦਰ ਰੱਖ। ਛੋਲੇ ਪਏ ਸੀ ਆਪਣੇ ਕੋਲੇ, ਬੱਚੇ ਨੂੰ ਪਾਵਾਂਗੇ, ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾਣ ਤੋਂ ਫਿਰ ਪਾਇਆ ਕਰਾਂਗੇ, ਠੀਕ ਹੈ ਜੀ। ਤੇ ਬਸ ਓਕੇ ਆ, ਗੇਟ ਲਾ ਦਾਂ, ਗੇਟ ਖੁੱਲ੍ਹਾ ਹੀ ਛੱਡ ਕੇ ਅਸੀਂ, ਇਹ ਗੱਲ ਮਾੜੀ ਆ। ਇੱਕ ਮਿੰਟ ਜੀ।
ਆ ਚੱਕ ਦਈਏ ਬਸ, ਓਕੇ। ਹੁਣ ਮੈਂ ਭੱਜ ਕੇ ਜਾ ਕੇ ਪਾਣੀ ਬਦਲਿਆ ਵਾਂ। ਠੀਕ ਆ ਭਾਈ, ਚੱਕ ਵੀ ਗੇਟ ਤਾਂ ਲਾਤਾ। ਹਾਂਜੀ ਬਈ, ਦਾਣੇ ਤੇ ਪਾਣੀ ਪਾਤਾ ਆਪਾਂ, ਕੰਪਲੀਟ ਕਰਤਾ। ਤੇ ਹੁਣ ਥੋੜਾ ਯਾਰ ਨਾ ਜਿਨ੍ਹਾਂ ਨੂੰ ਸੋਕਾ ਹੋਇਆ ਇਹਨਾਂ ਦਾ, ਹੁਣ ਆਪਾਂ ਨੂੰ ਬਈ ਪਾਣੀ ਪੂਰਾ ਰੱਖਣਾ ਚਾਹੀਦਾ ਕਬੂਤਰਾਂ ਦੇ ਅੰਦਰ, ਤਾਂ ਹੀ ਸੋਕਾ ਹੁੰਦਾ ਪਾਣੀ ਦੀ ਘਾਟ ਨਾਲ। ਤੇ ਜਾਂ ਮਿੱਠਾ ਪੁੱਠਾ ਖਾ ਲੈਣ ਕਬੂਤਰ ਤਾਂ ਸੋਕਾ ਹੋ ਜਾਂਦਾ। ਮੇਨ ਗੱਲ ਉਹ ਹੀ ਆ ਬਈ ਵੀ ਸਫਾਈ ਰੱਖਿਆ ਕਰੋ ਖੁੱਡੇ ਦੀ, ਤੇ ਜਿੰਨਾ ਆਪਾਂ ਕਬੂਤਰਾਂ ਦਾ ਪਾਣੀ ਪੂਰਾ ਰੱਖਾਂਗੇ ਉਨੀ ਚੰਗੀ ਗੱਲ ਆ। ਜੇ ਪਾਣੀ ਘੱਟ ਗਿਆ ਬਈ ਖੁੱਡੇ 'ਚ ਤਾਂ ਸੋਕਾ ਉਹਦਾ ਹੋਣਾ ਹੀ ਹੋਣਾ ਕਬੂਤਰ ਨੂੰ, ਤੇ ਤਾਂ ਕਰਕੇ। ਤੇ ਬਾਈ ਬਣ ਕੇ ਮਤਲਬ ਆਪਾਂ ਬਾਈ ਕੀ ਤੁਹਾਨੂੰ ਤਾਂ ਪਤਾ ਹੀ ਬਈ ਸਾਰਿਆਂ ਨੂੰ ਮੇਰੇ ਤੋਂ ਵੱਧ ਜਾਣਕਾਰੀ ਹੈ। ਤੇ ਹੁਣ ਪਾਣੀ ਪੂਣੀ ਪਾ ਦਈਏ ਯਾਰ, ਪਾਣੀ ਪਿਆ ਦਈਏ ਇਹਨੂੰ ਕਬੂਤਰ ਨੂੰ। ਤੇ ਤੜਕੇ ਬਿਸਕੁਟ ਲਿਆਣ ਕੇ ਨਾ, ਵੀ ਦਾਣੇ ਦੂਣੇ ਖਾਂਦੇ ਨਹੀਂ, ਤੜਕੇ ਬਿਸਕੁਟ ਲਿਆਣ ਕੇ ਵੀ ਤਿੰਨ ਤਿੰਨ ਬਿਸਕੁਟ ਘੋਲ ਕੇ ਤੇ 35 35 ml ਕਰਕੇ ਨਾ, 15 15 ਜਾਂ 35 35, ਦੋਨਾਂ ਨੂੰ 35 ml ਕਰਕੇ 15 15 ਤੇ ਕਬੂਤਰਾਂ ਨੂੰ ਪਿਆਉਣਾ। ਇੱਕ ਕਬੂਤਰੀ ਨੂੰ ਹੋਇਆ ਤੇ ਕਬੂਤਰ ਨੂੰ ਹੋਇਆ ਸੋਕਾ, ਠੀਕ ਹੈ ਜੀ, ਬੱਚੇ ਨੂੰ, ਤਾਂ ਕਰਕੇ। ਤੇ ਬਸ ਹੁਣ।